ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਜਨ ਸੰਤ ਕਰਹੁ ਇਹੁ ਕਾਮੁ, ਆਨ ਤਿਆਗ ਜਪੋ ਹਰਿ ਨਾਮ। ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਸਲਾਹ ਮਸ਼ਵਰਾ ਦੇ ਰਹੇ ਨੇ ਆਪਣੇ ਪਿਆਰੇ ਨੂੰ ਕਿ ਸਾਡੇ ਕੋਲ ਆ ਅਤੇ ਤੈਨੂੰ ਖੁਸ਼ੀਆਂ ਚਾਹੀਦੀਆਂ ਨੇ, ਤੈਨੂੰ ਆਨੰਦ ਚਾਹੀਦਾ, ਤਰੱਕੀਆਂ ਚਾਹੀਦੀਆਂ ਨੇ, ਜੋ ਤੂੰ ਮੰਗੇਗਾ ਤੈਨੂੰ ਮਿਲੇਗਾ, ਪਰ ਧਿਆਨ ਦੇ ਨਾਲ ਸੁਣੀਂ। ਸਾਜਨ ਸੰਤ ਕਰਹੁ ਇਹੁ ਕਾਮੁ, ਕਿ ਮਿੱਤਰ ਪਿਆਰੇ ਇਹ ਕਰਕੇ ਆਨ ਤਿਆਗ ਜਪੋ ਹਰਿ ਨਾਮ। ਆਨ ਤਿਆਗ ਹੁੰਦਾ ਹੋਰ ਆਸਾਂ ਨੂੰ ਛੱਡ ਦੇਣਾ, ਜਿਹੜੀਆਂ ਇਨਸਾਨ ਨੇ ਮਨ ਦੇ ਵਿੱਚ ਬਾਹਰ ਰੱਬ ਤੋਂ ਬਿਨਾਂ, ਰੱਬ ਦੀ ਯਾਦ ਤੋਂ ਬਿਨਾਂ, ਰੱਬ ਦੀ ਬੰਦਗੀ ਤੋਂ ਬਿਨਾਂ, ਚੰਗੇ ਗੁਣਾਂ ਤੋਂ ਬਿਨਾਂ ਆਪਣੇ ਮਨ ਦੇ ਵਿੱਚ ਜਿਹੜੀਆਂ ਇਨਸਾਨ ਨੇ ਪਾਲੀਆਂ ਨੇ।
ਸਾਰੀਆਂ ਸਤਿਗੁਰੂ ਕਹਿੰਦੇ ਨੇ ਤੂੰ ਛੱਡ ਦੇ, ਸਿਰਫ ਇੱਕ ਆਸ ਰੱਖ, ਉਹ ਵੀ ਰੱਬ ਦੇ ਨਾਂ। ਰੱਬ ਦੇ ਨਾਂ ਦੇ ਵਿੱਚ ਬੜੀਆਂ ਅਜਾਮਤਾਂ ਨੇ, ਰੱਬ ਦੇ ਨਾਂ ਦੇ ਵਿੱਚ ਬੜੀ ਰਹਿਮਤ ਆ। ਸਿਮਰ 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 ਸੁਖ ਪਾਵੋ। ਤਿੰਨ ਵਾਰ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਿਮਰ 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 ਸੁਖ ਪਾਵੋ। ਅਤੇ ਇਹ ਸਿਮਰਨਾ ਸਤਿਗੁਰੂ ਕਹਿੰਦੇ ਨੇ ਇਨਸਾਨ ਨੇ ਬੰਦਗੀ ਕਰਨੀ ਹੈ ਜਦੋਂ ਦੁਨੀਆ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਜਿਸ ਤਰ੍ਹਾਂ ਸਾਧੂ ਕੋ ਮਿਲਨੇ ਜਾਈਏ ਸਾਥ ਨਾ ਲੀਜੈ ਕੋਇ। ਜਦੋਂ ਰੱਬ ਦੇ ਪਿਆਰੇ ਨੂੰ ਕੋਈ ਮਿਲਣ ਜਾਂਦਾ, ਉੱਥੇ ਗੁਣਾਂ ਦੀ ਗੱਲ, ਔਗਣਾਂ ਦੀ ਗੱਲ ਹੈ ਕਿ ਕੋਈ ਔਗਣ ਨਾ ਲੈ ਕੇ ਜਾਈਂ, ਕਿਉਂਕਿ ਉਹ ਪਹੁੰਚਿਆ ਹੋਇਆ, ਉਹਦੇ ਜੋ ਵਚਨ ਬੋਲੇਗਾ ਉਹ ਲੱਗ ਜਾਣਗੇ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਗੁਣ ਲੈ ਕੇ ਜਾਵੇਂਗਾ ਉਹਨੇ ਰੱਬ ਦੇ ਦਰ 'ਤੇ ਦੁਆ ਕਰਨੀ ਹੈ। ਔਗਣ ਲੈ ਕੇ ਜਾਏਗਾ ਤਾਂ ਉਹਨੇ ਉੱਦਾਂ ਦਾ ਸ਼ਬਦ ਬੋਲਣਾ ਕਿ ਇੱਦਾਂ ਦੇ ਵੀ ਲਾਹਨਤੀ ਦੁਨੀਆ 'ਤੇ ਤੁਰੇ ਫਿਰਦੇ ਨੇ ਹਜੇ ਵੀ, ਜਿਹੜੇ ਰੱਬ ਦੇ ਨਾਂ ਦਾ ਪਖੰਡ ਕਰਦੇ ਨੇ, ਰੱਬ ਦੇ ਗੁਣਾਂ ਦਾ ਪਖੰਡ ਕਰਦੇ ਨੇ। ਇਹਦੇ ਕਰਕੇ ਜਦੋਂ ਰੱਬ ਦੇ ਪਿਆਰੇ ਦੇ ਕੋਲ ਜਾਈਏ, ਗੁਰੂ ਦੇ ਕੋਲ ਜਾਈਏ, ਭਾਵੇਂ ਕਿਸੇ ਵੀ ਧਰਮ ਨੂੰ ਮੰਨਦਾ ਤਾਂ ਆਪਣੇ ਧਰਮ ਦੇ ਮੁਤਾਬਕ ਚੱਲੇ ਨਾ, ਆਪਣੇ ਔਗਣਾਂ ਨੂੰ ਛੱਡ ਕੇ ਜਾਈਂ, ਆਪਣੇ ਗੁਣਾਂ ਦਾ ਧਾਰਨੀ ਹੋ ਕੇ ਕਿ ਇਤਨੀ ਹਲੀਮੀ, ਇਤਨੀ ਨਿਮਰਤਾ ਆਪਣੇ ਗੁਰੂ ਦੇ ਕੋਲ ਲੈ ਕੇ ਜਾਈਂ ਜੇ ਬਾਕੀ ਬਖਸ਼ਾਉਣਾ ਚਾਹੁੰਦਾ ਹੈ। ਗਿਣਤੀਆਂ ਨੇ ਇੱਥੇ ਗਿਣਨਾ ਹੀ ਕਿ ਮੈਨੂੰ ਆਹ ਵੀ ਹੈ ਮੇਰੇ ਕੋਲ, ਆਹ ਵੀ ਹੈ ਮੇਰੇ ਕੋਲ, ਨਾ ਕਿਸੇ ਦੇ ਕੋਲ ਜਤਾਈ। ਸਤਿਗੁਰੂ ਕਹਿੰਦੇ ਨੇ ਇੱਦਾਂ ਕਰੇਗਾ, ਆਪ ਜਪੋ ਅਵਰ ਨਾਮ ਜਪਾ। ਹੁਣ ਜਦੋਂ ਅਵਸਥਾ ਬਣਦੀ ਹੈ, ਪਹਿਲਾਂ ਤਾਂ ਕਹਿੰਦੇ ਨੇ ਜਦੋਂ ਰੱਬ ਦੀ ਅਵਸਥਾ ਬਣੀ ਹੈ, ਸਕੂਨ ਪਹਿਲਾਂ ਤੂੰ ਲੈ। ਹੁਣ ਰੱਬ ਦੇ ਪਿਆਰੇ ਇੱਦਾਂ ਦੇ ਹੋਏ ਨੇ, ਜਿਵੇਂ ਰੱਬ ਦੀ ਬੰਦਗੀ ਕਰਨੀ, ਉਹਨਾਂ ਨੇ ਕੰਧ ਦੇ ਵਿੱਚ ਕਿੱਲਾ ਗੱਡ ਕੇ ਉਹਦੇ ਨਾਲ ਆਪਣੇ ਕੇਸ ਬੰਨ੍ਹ ਲੈਣੇ ਕਿ ਇਹ ਹਿੱਲੇ ਨਾ। ਖੂਹੇ ਖੂਹ ਦੇ ਉੱਪਰ ਪੱਟਾ ਰੱਖ ਕੇ ਉਹਦੇ ਉੱਤੇ ਖੜ੍ਹ ਕੇ ਬਹਿ ਕੇ ਬੰਦਗੀ ਕਰਨੀ। ਇੱਦਾਂ ਰੱਬ ਦੇ ਪਿਆਰੇ ਬੜੇ ਹੋਏ ਨੇ, ਬਾਬਾ ਨਾਨਕ ਸਿੰਘ ਜੀ ਵਰਗੇ, ਸੰਤ ਬਾਬਾ ਈਸਰ ਸਿੰਘ ਜੀ ਵਰਗੇ, ਬੜੀ ਕਾ ਕਮਾਲ ਉਹਨਾਂ ਦੀ ਬੰਦਗੀ ਹੈ। ਹੁਣ ਜਦੋਂ ਬੰਦਗੀ ਉਹਨਾਂ ਨੇ ਉੱਥੇ ਤੱਕ ਪਹੁੰਚ ਗਈ, ਬੰਦਗੀ ਉਹਨਾਂ ਦੀ ਅਵਸਥਾ ਬੰਦਗੀ ਦੀ, ਉੱਥੋਂ ਫਿਰ ਸ਼ੁਰੂ ਹੁੰਦਾ ਹੈ ਆਪ ਜਪੋ ਅਵਰੈ ਨਾਮ ਜਪਾਓ।
ਹੁਣ ਜੇ ਹੁਣ ਆਪੇ ਇਨਸਾਨ ਸ਼ੁੱਧ ਨਹੀਂ ਹੈ ਤਾਂ ਦੂਜੇ ਨੂੰ ਕਹੇਗਾ ਕਿ ਤੂੰ ਆਪਣੀ ਸ਼ੁੱਧੀ ਰੱਖ, ਨਹੀਂ ਅਸਰ ਹੋਵੇਗਾ। ਆਪ ਤਾਂ ਕੁਸੰਗਤ ਦੇ ਵਿੱਚ ਪਿਆ, ਆਪ ਤਾਂ ਮਾੜੀਆਂ ਆਦਤਾਂ ਦੇ ਵਿੱਚ ਪਿਆ, ਦੂਜੇ ਨੂੰ ਸਮਝਾਵੇ ਕੀ ਅਸਰ ਹੋਣਾ। ਤਾਂ ਆਪਣੇ ਆਪ ਨੂੰ ਪਹਿਲਾਂ ਨਾਮ ਦਾ ਰਸੀਆ ਬਣਾ, ਆਪਣੇ ਆਪ ਨੂੰ ਸਤਿਗੁਰਾਂ ਦੇ ਨਾਮ ਦੇ ਵਿੱਚ ਇਤਨਾ ਮਸਤ ਕਰ ਲੈ, ਆਨੰਦ ਹੀ ਆਨੰਦ ਹੈ। ਤਾਂ ਉਹ ਮਸਤੀ ਫਿਰ ਇਨਸਾਨ ਨੂੰ ਕਹਿਣਾ ਨਹੀਂ ਪੈਂਦਾ ਕਿ ਤੂੰ ਦੂਜਿਆਂ ਨੂੰ ਦੱਸ, ਫਿਰ ਉਹ ਦੱਸਦਾ। ਫਿਰ ਗੁਰੂ ਕਹਿੰਦਾ ਭਾਈ ਨਹੀਂ, ਤਾਂ ਉਹ ਕਹਿੰਦਾ ਨਹੀਂ, ਲਾਦੋ ਰੇ ਲਾਦੋ ਰੇ। ਫਿਰ ਉਹ ਰੌਲਾ ਛੱਤ 'ਤੇ ਪੜ ਕੇ ਚੜ੍ਹ ਕੇ ਵੀ ਰੌਲਾ ਪਾਉਂਦਾ ਕਿ ਆਨੰਦ ਸਕੂਨ ਇੱਥੇ ਮਿਲਦਾ ਹੈ, ਕਿਉਂਕਿ ਜਿਸ ਗੁਰੂ ਨੂੰ ਤੁਸੀਂ ਇੱਥੇ ਗੱਦੀਆਂ ਲਾ ਕੇ ਬਹਿ ਗਏ ਨੇ ਨਾ, ਉਹ ਗੁਰੂ ਤਾਂ ਇੱਥੇ ਬੈਠਾ, ਗੁਰੂ ਤੇਗ ਬਹਾਦਰ ਮਹਾਰਾਜ ਜੀ। ਜਿਸ ਸਕੂਨ ਨੂੰ ਅਸੀਂ ਲੱਭਦੇ ਹਾਂ, ਫਿਰ ਉਹ ਸਕੂਨ ਉਹਨੇ ਗਾਇਆ ਹੈ ਮੱਖਣ ਸ਼ਾਹ ਟਿਵਾਣੇ ਨੇ, ਜਦੋਂ ਗੁਰੂ ਲੱਭਿਆ ਸੀ ਬਟਾਲੇ ਦੀ ਧਰਤੀ 'ਤੇ। ਇਹ ਸਤਿਗੁਰੂ ਸਤਿਗੁਰਾਂ ਨੇ ਉਹਨੂੰ ਵਰਜੇ ਆ, ਭਾਈ ਨਹੀਂ ਕਰਨਾ। ਉਹ ਕਹਿੰਦਾ ਸਤਿਗੁਰੂ ਜੀ ਇਹ ਸਵਾਲ ਮੇਰਾ ਨਹੀਂ ਹੈ, ਪਤਾ ਨਹੀਂ ਕਿੰਨੀਆਂ ਕੁ ਸੰਗਤਾਂ ਤੁਹਾਡੇ ਦਰ 'ਤੇ ਆਉਂਦੀਆਂ ਨੇ ਅਤੇ ਤੁਹਾਡੇ ਨਾਮ ਤੋਂ ਬਿਨਾਂ, ਤੁਹਾਡੇ ਸਕੂਨ ਅਲਫਾਜ਼ਾਂ ਦੇ ਵਿੱਚ ਸੰਗਤ ਤੋਂ ਬਿਨਾਂ ਉਹ ਵਾਂਝੀਆਂ ਮੁੜ ਜਾਂਦੀਆਂ ਨੇ। ਐ ਸਤਿਗੁਰੂ ਕਿ ਤੁਹਾਡੇ ਦਰ 'ਤੇ ਆਇਆ ਵਾਂ ਤਾਂ ਮੈਂ ਹੁਣ ਲੋਕਾਂ ਨੂੰ ਵੀ ਦੱਸ ਦੇਵਾਂ ਕਿ ਭਾਈ ਬਾਕੀ ਤਾਂ ਦੰਭੀ ਬੈਠੇ ਨੇ, ਪਖੰਡੀ ਬੈਠੇ ਨੇ, ਬਾਈ ਮੰਜੀਆਂ ਜਿਤਨੀਆਂ ਲੱਗੀਆਂ ਸੀ ਉਹਨਾਂ ਦੇ ਵਿੱਚ ਗੁਰੂ ਘਰ ਦੇ ਵੀ ਧੀਰਮਲ ਵਰਗੇ, ਜਿਨ੍ਹਾਂ ਨੇ ਗੁਰੂ 'ਤੇ ਗੋਲੀ ਚਲਾ ਦਿੱਤੀ ਸੀ, ਲੱਗੀ ਤਾਂ ਨਹੀਂ ਪਰ ਗੋਲੀ ਉਹਦੇ ਵੱਲੋਂ ਚਲਾ ਦਿੱਤੀ ਸੀ। ਤਾਂ ਹੁਣ ਸਕੂਨ ਲੱਭਣਾ, ਜਦੋਂ ਸਕੂਨ ਮਿਲਦਾ ਨਾ ਫਿਰ ਛੱਤ 'ਤੇ ਚੜ੍ਹ ਕੇ ਗਾਇਆ ਜਾਂਦਾ, ਭਾਈ ਆਓ ਪਿਆਰਿਓ ਸਕੂਨ ਲਓ ਜਿਹਨੇ ਲੈਣਾ, ਮੈਂ ਮੁਕਤ ਹੋ ਗਿਆ, ਤੁਹਾਨੂੰ ਵੀ ਮੁਕਤੀ ਦਾ ਰਸਤਾ ਦੱਸੀ। ਹੁਣ ਮੁਕਤੀ ਦਾ ਰਸਤਾ ਹੁੰਦਾ ਉਹਨਾਂ ਦੇ ਅਲਫਾਜ਼ ਬਚਨ ਹੀ ਨੇ। ਹੁਣ ਮੁਕਤੀ ਦਿਖਾਉਣੀ ਥੋੜ੍ਹਾ ਕਿ ਇੱਦਾਂ ਰੱਬ ਨੇ ਇੱਦਾਂ ਕਰਨਾ ਜਾਂ ਇੱਦਾਂ। ਸਤਿਗੁਰੂ ਕਹਿੰਦੇ ਨੇ ਭਗਤ ਭਾਏ ਤਰੀਐ ਸੰਸਾਰ। ਜਦੋਂ ਗੁਰੂ ਕਹਿੰਦੇ ਨੇ ਭਗਤ ਬਣ, ਭਗਤੀ ਦੇ ਨਾਲ ਤੇਰੀ ਦੇ ਨਾਲ ਤੂੰ ਪੂਰੀ ਦੁਨੀਆ ਨੂੰ ਤਾਰ ਲਵੇਂਗਾ। ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੈ, ਸੁੱਖ ਨੂੰ ਲੱਭਦਾ ਲੱਭਦਾ ਨਹੀਂ ਹੈ। ਸੁੱਖ ਨੂੰ ਵੀ ਦੁੱਖ ਦੇ ਵਿੱਚ ਤਬਦੀਲ ਕਰ ਲੈਂਦਾ ਮਾੜੀ ਸੋਚ ਵਿਚਾਰ ਅਤੇ ਮਾੜੇ ਕਰਮਾਂ ਕਰਕੇ। ਸੁੱਖ ਹੈ ਤਾਂ ਹੈ, ਹੁਣ ਭਾਵੇਂ ਕਿਤੇ ਧਾਰਮਿਕ ਟਿਕਾਣੇ 'ਤੇ ਰਹਿੰਦਾ, ਭਾਵੇਂ ਗੁਰੂ ਦੇ ਕੋਲ ਰਹਿੰਦਾ, ਹੁਣ ਜੇ ਸੋਚ ਵਿਚਾਰ ਮਾੜੀ ਹੈ ਨਾ ਇਨਸਾਨ ਦੀ, ਤਾਂ ਉੱਥੇ ਫਿਰ ਗੁਰੂ ਦੀ ਸੰਗਤ ਵੀ ਅਤੇ ਗੁਰੂ ਦੇ ਕੋਲ ਰਹਿਣਾ ਵੀ ਕਿਸੇ ਅਰਥ ਦਾ ਨਹੀਂ ਹੈ, ਫਜ਼ੂਲ ਹੈ। ਐਗਜ਼ੈਂਪਲਾਂ ਨੇ ਇਤਿਹਾਸ ਦੇ ਅੰਦਰ।
ਉਹਨਾਂ ਨੇ ਗੁਰੂ ਘਰ ਦੇ ਵਿੱਚ ਰਹਿੰਦੇ ਰਹੇ ਬਾਬਾ ਰਾਮ ਰਾਏ ਜੀ, ਗੁਰੂ ਘਰ ਦੇ ਵਿੱਚ ਨੇ, ਗੁਰੂ ਦਾ ਖੂਨ ਨੇ ਪ੍ਰਿਥੀ ਚੰਦ, ਗੁਰੂ ਅਰਜਨ ਦੇਵ ਮਹਾਰਾਜ ਜੀ ਵੱਡੇ ਭਰਾ ਬੰਦਗੀ ਦੇ ਵਿੱਚ ਬਹਿੰਦੇ ਹੋਣਗੇ, ਸੰਗਤਾਂ ਦੇ ਨਾਲ ਵਿਚਰਦੇ ਹੋਣਗੇ। ਇਤਿਹਾਸ ਦੀ ਕਥਾ ਚੱਲਦੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜੋ ਆਪਾਂ ਸ਼ਾਮੀ ਕਰਦੇ ਹਾਂ, ਤਾਂ ਬਕਾਇਦਾ ਉਹ ਵੀ ਸੁਣਦੇ ਹੁੰਦੇ ਸੀ। ਪਰ ਮਾੜੀ ਸੋਚ ਵਿਚਾਰ ਉਹੀ ਰੱਖੀ। ਇਹਦਾ ਮਤਲਬ ਇਹ ਨਹੀਂ ਖੂਨ ਨਹੀਂ ਇੱਥੇ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਖਦੇ ਤਾਂ ਫਿਰ ਆਪਣੇ ਪੁੱਤਰਾਂ ਨੂੰ ਦਿੰਦੇ ਗੱਦੀ ਦੁਨੀਆ ਦੇ ਹਿਸਾਬ ਦੇ ਨਾਲ। ਇੱਥੇ ਖੂਨ ਮਾਇਨੇ ਨਹੀਂ ਰੱਖਦਾ, ਇੱਥੇ ਤੇਰੀ ਸ਼ਰਧਾ, ਤੇਰੀ ਭਾਵਨਾ ਮਾਇਨੇ ਰੱਖਦੀ ਹੈ ਕਿ ਤੇਰੀ ਸ਼ਰਧਾ ਕਿਤਨੀ ਕੁ ਹੈ, ਤੇਰੀ ਭਾਵਨਾ ਕਿਤਨੀ ਕੁ ਹੈ। ਸਤਿਗੁਰੂ ਕਹਿੰਦੇ ਨੇ ਸ਼ਰਧਾ ਬਣ ਗਈ ਤੇਰੀ, ਅਵਸਥਾ ਤੇਰੀ ਇਤਨੀ ਬਣਾ ਦਿੱਤੀ ਗੁਰੂ ਨੇ, ਪਰਮਾਤਮਾ ਨੇ, ਕਿ ਸਾਰੀ ਦੁਨੀਆ ਨੂੰ ਤਾਰ ਸਕਦਾ ਹੈ। ਨਾਲ ਇਹ ਵੀ ਕਹਿੰਦੇ ਨੇ ਬਿਨ ਭਗਤੀ ਤਨ ਹੋਸ਼ੀ ਛਾਰ। ਇੱਕ ਤਾਂ ਦੁਨੀਆ ਦੇ ਵਿੱਚ ਪ੍ਰਗਟ ਕਰ ਦਿੱਤਾ ਅਤੇ ਇੱਕ ਉਹੀ ਹੈ ਪੁੱਤਰ ਛੋਟਾ ਗੁਰੂ ਅਰਜਨ ਦੇਵ ਮਹਾਰਾਜ ਜੀ, ਉਹ ਕਹਿੰਦੇ ਨੇ ਤੈਂ ਗੁਰਮਤਿ ਜਨਮਤ ਬ੍ਰਹਮ ਪਛਾਣਿਓ। ਪੁੱਤਰ ਉਹ ਵੀ ਹੈ, ਛੋਟਾ ਪੁੱਤਰ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ। ਇਹਨਾਂ ਤੋਂ ਵੱਡੇ ਮਹਾਦੇਵ ਸੀ, ਇਹਨਾਂ ਤੋਂ ਵੱਡੇ ਸੀ ਪ੍ਰਿਥੀ ਚੰਦ ਜੀ, ਤਿੰਨ ਭਰਾ ਸੀ ਚੌਥੇ ਪਾਤਸ਼ਾਹ ਮਹਾਰਾਜ ਜੀਆਂ ਦੇ, ਗੁਰੂ ਰਾਮਦਾਸ ਮਹਾਰਾਜ ਜੀਆਂ ਦੇ। ਹੁਣ ਤੀਜਾ ਸੀ ਜਿਹੜਾ ਮਹਾਦੇਵ, ਉਹਨੂੰ ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ ਸੀ, ਨਾ ਗੱਦੀ ਦਾ ਉਹਨੂੰ ਲਾਲਚ ਸੀ, ਨਾ ਬਹੁਤਾ ਖਾਣੇ ਪੀਣੇ ਦਾ, ਨਾ ਸੰਗਤਾਂ ਦੇ ਵਿੱਚ ਵਿਚਰਨ ਦਾ। ਉਹ ਆਪਣੇ ਦੇ ਵਿੱਚ ਅਲਮਸਤ ਰਹਿੰਦਾ ਸੀ। ਕੋਈ ਸਕੂਨ ਦੇ ਵਿੱਚ ਹੈ ਭਾਵੇਂ ਦੁੱਖ ਦੇ ਵਿੱਚ ਹੈ, ਉਹਨੂੰ ਕੋਈ ਪਰਵਾਹ ਨਹੀਂ ਸੀ। ਪਰ ਪ੍ਰਿਥੀ ਚੰਦ ਜਿਹੜਾ ਸੀ ਵੱਡਾ, ਉਹਦੀ ਘਰਵਾਲੀ ਕਰਮੋਂ ਸੀ, ਤਾਂ ਇਹਨਾਂ ਨੇ ਬਹੁਤ ਕੁਝ ਕੀਤਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ। ਜਦੋਂ ਤੱਕ ਤੱਤੀ ਤਵੀ ਤੇ ਬਾਣ ਦੇ ਵਿੱਚ ਇਹਨਾਂ ਦਾ ਪੂਰਾ ਹੱਥ ਹੈ, ਕਰਮੋਂ ਦਾ ਅਤੇ ਪ੍ਰਿਥੀ ਚੰਦ ਦਾ, ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਦਾ ਪੂਰਾ ਜ਼ੋਰ ਲਾ, ਕਰਮੋਂ ਦੇ ਪੇਕਿਆਂ ਦਾ ਵੀ ਪੂਰਾ ਹੱਥ ਸੀ ਕਿ ਸਾਡੇ ਦੋਤੇ ਨੂੰ ਮਿਹਰਬਾਨ ਨੂੰ ਗੱਦੀ ਮਿਲਣੀ ਚਾਹੀਦੀ ਹੈ। ਚਲੋ ਇਹਦੇ ਪਿਓ ਨੂੰ ਤਾਂ ਨਹੀਂ ਮਿਲੀ ਪ੍ਰਿਥੀ ਚੰਦ ਨੂੰ, ਤਾਂ ਇਹਦੇ ਪੁੱਤਰ ਨੂੰ ਮਿਲਣੀ ਚਾਹੀਦੀ ਹੈ। ਹੁਣ ਸਾਰੀ ਜ਼ਿੰਦਗੀ ਚੱਲਦੇ ਰਹੇ, ਨਾ ਪਿਓ ਦੇ ਕੋਲ ਪ੍ਰਿਥੀ ਚੰਦ ਦੇ ਕੋਲ, ਨਾ ਮਿਹਰਬਾਨ ਦੇ ਕੋਲ, ਸਾਰੀ ਜ਼ਿੰਦਗੀ ਹੋਸ਼ੇ ਰਹੇ ਨੇ। ਹੁਣ ਜਦੋਂ ਤੱਕ ਦੁਨੀਆ ਰਹਿਣੀ ਹੈ ਇਹਨਾਂ ਦਾ ਇਤਿਹਾਸ ਹੀ ਹੋਸ਼ੀ ਰਹਿਣੇ ਨੇ। ਸਤਿਗੁਰੂ ਕਹਿੰਦੇ ਨੇ ਕਿਉਂ? ਬਿਨ ਭਗਤੀ ਤਨ ਹੋਸ਼ੀ ਛਾਰ, ਜੋ ਨਾਮ ਬਿਨਾ ਜੋ ਪਹਿਰੈ ਖਾਏ, ਜੋ ਜੂਠਨ ਜੋ ਕੂਕਰ ਜੂਠਨ ਮੈਂ ਪਾਏ। ਨਾਮ ਬਿਨਾ ਜੇਤਾ ਵਿਵਹਾਰ, ਜੋ ਮਿਰਤਕ ਹੈ ਸੀਗਾਰ।
ਨਾਮ ਤੋਂ ਬਿਨਾਂ ਤਾਂ ਇਨਸਾਨ ਇੱਦਾਂ ਲੱਗਦਾ ਕਿ ਜਿਉਂਦਾ ਹੀ ਮਰਿਆ ਹੋਇਆ, ਸ਼ਿੰਗਾਰ ਕਰਦਾ, ਜਿਵੇਂ ਮ੍ਰਿਤਕ ਨੂੰ ਸ਼ਿੰਗਾਰ ਕੀਤਾ ਜਾਂਦਾ, ਇਹ ਸ਼ਿੰਗਾਰ ਕਰਦਾ ਪਿਆ। ਜੇ ਗੁਰੂ ਦੇ ਕੋਲ ਆ ਰਿਹਾ ਨਾ ਪਖੰਡ ਕਰਕੇ, ਗੁਰੂ ਕਹਿੰਦਾ ਭਾਈ ਮ੍ਰਿਤਕ ਹੈ ਤੂੰ, ਸ਼ਿੰਗਾਰ ਕੀਤਾ ਤੇਰਾ। ਸ਼ਿੰਗਾਰ ਕਾਹਦਾ ਇਹਦਾ? ਭਾਵਨਾ ਦਾ ਕਰਦਾ ਪਿਆ, ਸ਼ਰਧਾ ਦਾ ਕਰਦਾ ਪਿਆ। ਅੰਦਰ ਉਹ ਸ਼ਰਧਾ ਹੈ ਨਹੀਂ, ਅੰਦਰ ਤਾਂ ਇਹਦੇ ਹੋਰ ਕੁਝ ਚੱਲਦਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਇੱਥੇ ਦੀ ਗੱਲ ਆ ਗਈ, ਬਾਕੀ ਦੁਨੀਆ ਦੀ ਜਿੱਥੇ ਤੱਕ ਇਹ ਵਿਚਰਦਾ ਨਾ, ਜੋ ਮਿਰਤਕ ਸੀਗਾਰ, ਨਾਮ ਬਿਨਾਂ ਜੋ ਪਹਿਰੈ ਖਾਏ, ਨਾਮ ਤੋਂ ਬਿਨਾਂ ਜੋ ਕੁਝ ਖਾਂਦਾ, ਸਤਿਗੁਰੂ ਕਹਿੰਦੇ ਨੇ ਸਭ ਤੋਂ ਨਖਿੱਧ ਜੋਨੀਆਂ ਕੁੱਤਾ, ਕੁੱਕਰ, ਜਿਉਂ ਕੁੱਕਰ ਜੂਠਨ ਮੈਂ ਪਾਏ। ਉਹਦੀ ਵੀ ਕੋਈ ਲਿਮਟ ਹੁੰਦੀ ਹੈ। ਇੱਕ ਦਰ 'ਤੇ ਗਿਆ, ਇੱਕ ਤੋਂ ਨਹੀਂ ਦੂਜੇ 'ਤੇ ਚਲਿਆ ਜਾਵੇਗਾ, ਦੂਜੇ ਤੋਂ ਨੂੰ ਤੀਜੇ 'ਤੇ ਚਲਿਆ ਜਾਵੇਗਾ, ਬਾਕੀ ਨਹੀਂ। ਪਰ ਉਹਦੀ ਹੁੰਦੀ ਹੀ ਹੈ ਕਿ ਇੱਥੋਂ ਗਿਆ, ਉੱਥੋਂ ਗਿਆ, ਉਹਨੇ ਦੁਆਰੈ ਦੁਆਰ ਸੁਆਨ ਜਿਉਂ ਡੋਲਤ, ਉਹ ਡੋਲਦਾ ਰਹਿੰਦਾ। ਸਤਿਗੁਰੂ ਕਹਿੰਦੇ ਇਹਨੂੰ ਤਾਂ ਭਾਈ ਉਹ ਤਾਂ ਇੱਕ ਜਨਮ ਦੇ ਵਿੱਚ ਡੋਲੇਗਾ, ਜੋਨੀ ਕੱਟ ਰਿਹਾ ਆਪਣੀ ਕੁੱਕਰ, ਤੇਰੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਜੋਨੀਆਂ ਹੋ ਗਈਆਂ। ਇਸੀ ਝੂਠ ਦੇ ਵਿੱਚ, ਇਸੀ ਈਰਖਾ ਦਵੈਤ ਦੇ ਵਿੱਚ, ਇਸੀ ਕੁਸੰਗਤ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਤੈਨੂੰ ਜਨਮ ਹੋ ਗਏ ਨੇ। ਇਹੀ ਤੇਰਾ ਝੂਠ ਚੱਲਦਾ, ਜਨਮ ਹੋਇਆ ਮਰਨ ਝੂਠ ਹੈ ਤੇਰਾ, ਸਭ ਕੁਝ ਝੂਠ ਹੀ ਚੱਲਦਾ ਤੇਰਾ ਜ਼ਿੰਦਗੀ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਹੁਣ ਸਮਾਂ ਹੈ ਸਰਬ ਕਲਿਆਣ ਸੂਖ ਨਿਧ ਨਾਮ। ਸਤਿਗੁਰੂ ਕਹਿੰਦੇ ਤੈਨੂੰ ਖਜ਼ਾਨਾ ਦਿੰਦੇ ਆ, ਸਰਬ ਕਲਿਆਣ, ਉਹ ਸਾਰਿਆਂ ਦੀ ਕਲਿਆਣਤਾ ਕਰਦਾ, ਸਾਰਿਆਂ ਨੂੰ ਸੁੱਖ ਨਿਧਾਨ ਮਿਲਦਾ, ਖਜ਼ਾਨਾ ਮਿਲਦਾ। ਬੂੜਤ ਪਾਏ ਜਾਤ ਵਿਸ਼ਰਾਮ। ਬੂੜਤ ਹੁੰਦਾ ਡੁੱਬੇ, ਇਹ ਜਿਹੜਾ ਸਤਿਗੁਰੂ ਰਸਤਾ ਦੱਸਦੇ ਨੇ ਡੁੱਬਿਆਂ ਹੋਇਆਂ ਨੂੰ ਵੀ, ਬੂੜਤ ਹੁੰਦਾ ਡੁੱਬਿਆ ਹੋਇਆ, ਡੁੱਬਿਆਂ ਹੋਇਆਂ ਨੂੰ ਵੀ ਇਹ ਤਾਰਦਾ ਗੁਰੂ ਦਾ ਗਿਆਨ, ਗੁਰੂ ਦੀ ਸਮਝ। ਬੂੜਤ ਜਾਤ ਪਾਏ ਵਿਸ਼ਰਾਮ, ਸਗਲ ਦੂਖ ਕਾ ਹੋਵਤ ਨਾਸ। ਫਿਰ ਸਾਰਿਆਂ ਦਾ ਦੁੱਖਾਂ ਦਾ ਨਾਸ ਹੁੰਦਾ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ। ਸਤਿਗੁਰੂ ਕਹਿੰਦੇ ਨੇ ਭਾਈ ਨਾਨਕ ਨਾਮ ਜਪੋ ਗੁਣਤਾਸ। ਗੁਣਤਾਸ ਹੁੰਦਾ ਜੀ ਗੁਣਾਂ ਦਾ ਖਜ਼ਾਨਾ। ਇੱਕ ਗੁਣ ਨੂੰ ਲੱਭਦਾ ਸੀ, ਇੱਕ ਦਰ ਦਰ ਦੀਆਂ ਠੋਕਰਾਂ ਖਾਂਦਾ ਸੀ, ਗੁਰੂ ਨੇ ਤੈਨੂੰ ਖਜ਼ਾਨਾ ਹੀ ਦੇ ਦਿੱਤਾ, ਜਿਤਨਾ ਮਰਜ਼ੀ ਮਾਣ, ਖੁਸ਼ੀਆਂ ਮਾਣ, ਸਕੂਨ ਮਾਣ, ਆਨੰਦ ਮਾਣ, ਜੋ ਤੈਨੂੰ ਚਾਹੀਦਾ ਖਜ਼ਾਨੇ ਦੇ ਵਿੱਚ ਉਹ ਲੈ ਲੈ। ਪਰ ਸ਼ਰਤ ਇਹ ਹੁੰਦੀ ਹੈ ਸਤਿਗੁਰਾਂ ਦੀ ਕਿ ਭਾਈ ਉਹ ਸੋਚ ਸਮਝ ਕੇ ਆਪਣੀ ਗਿਆਨ ਸਮਝ ਦੇ ਨਾਲ ਹੱਥ ਪਾਈ ਕਿਸੇ ਵੀ ਚੀਜ਼ ਨੂੰ। ਇਹ ਦਿਸਣ ਵਾਲੀਆਂ ਨਾਸਵੰਤ ਚੀਜ਼ਾਂ ਨੇ, ਰੱਬ ਨੇ ਇੱਕ ਖੇਡ ਬਣਾਈ ਹੈ, ਦੁਨੀਆ ਇੱਕ ਖੇਡ ਹੈ, ਇਹ ਖੇਡ ਦਾ ਤੂੰ ਇੱਕ ਹਿੱਸਾ ਹੈ। ਸੱਚ ਸਮਝ ਲਿਆ ਤਾਂ ਸਤਿਗੁਰੂ ਕਹਿੰਦੇ ਨੇ ਹਾਰ ਗਏ ਆ, ਦੁਨੀਆ ਦੇ ਵਿੱਚ ਸਮਝ ਪੈ ਗਈ ਤਾਂ ਤਰ ਗਏ ਆ।
ਤਾਂ ਸਤਿਗੁਰੂ ਕਹਿੰਦੇ ਨੇ ਨਾਨਕ ਨਾਮ ਜਪੋ ਗੁਣ ਤਾਸ, ਪਰਮਾਤਮਾ ਦਾ ਨਾਮ ਜਪ ਭਾਈ, ਗੁਣਾਂ ਵਾਲਾ ਬਣ। ਗੁਰੂ ਇਨਸਾਨ ਨੂੰ ਗੁਣਾਂ ਵਾਲਾ ਹੀ ਬਣਾਉਂਦੇ ਨੇ, ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਨਾਮ ਤੋਂ ਬਿਨਾਂ ਤਾਂ ਇਨਸਾਨ ਹੋਸ਼ ਹੈ ਜੀ। ਹੋਸ਼ੇ ਦਾ ਭਾਵ ਹਲਕ ਹੈ, ਕੋਈ ਕਦਰ ਨਹੀਂ ਦੁਨੀਆ 'ਤੇ। ਨਾ ਨਾਮ ਤੋਂ ਬਿਨਾਂ ਵਿਚਰਨ ਦਾ ਢੰਗ ਆਉਂਦਾ, ਨਾ ਬੋਲਣ ਦਾ ਢੰਗ ਆਉਂਦਾ, ਹਰ ਇੱਕ ਚੀਜ਼ ਦਾ ਕੋਈ ਢੰਗ ਨਹੀਂ ਆਉਂਦਾ। ਅਸੀਂ ਲੱਖ ਯਤਨ ਕਰ ਲਈਏ, ਲੱਖ ਵਿਖਾਵਾ ਕਰ ਲਈਏ ਕਿ ਬੜਾ ਮਿੱਠਾ ਬੋਲਦਾ, ਬੜੇ ਕਰਮੇ ਦੇ ਧਰਮੀ ਬੜਾ ਲੱਗਦਾ, ਜਦੋਂ ਤਬ ਜਾਣੈ ਗੋ ਜਬ ਉਗਰੈ ਗੋ ਪਾਜ। ਰੱਬ ਦੀ ਬੰਦਗੀ ਕਰਨ ਵਾਲਾ, ਰੱਬ ਦੇ ਰਸਤੇ 'ਤੇ ਚੱਲਣ ਵਾਲਾ ਕੋਈ ਗਲਤੀ ਕਰਦਾ, ਨਿਰਗੁਣ ਰਾਖ ਲਿਆ ਸੰਤਨ ਕਾ ਪੜਦਾ, ਉਹਦੇ ਪਰਦੇ ਰੱਖ ਲੈਂਦੇ ਨੇ ਪਰਮਾਤਮਾ ਜੀ। ਜਿਹੜਾ ਪਖੰਡ ਕਰਦਾ ਉਹਦੇ ਪਰਜੇ ਉਖੇੜਦੇ ਨੇ, ਇੱਕ ਦਫਾ ਦੋ ਦਫਾ, ਇੱਥੇ ਦਫਾ ਦਾ ਕੋਈ ਪਤਾ ਨਹੀਂ ਕਿੰਨੀ ਦਫਾ ਕੀਤਾ, ਪਰ ਜਦੋਂ ਗੁਰੂ ਨੇ ਉਹ ਪਰਜਾ ਪਰਦਾ ਉਖੇੜਨਾ ਨਾ, ਤਬ ਜਾਣੈ ਗੋ ਜਗ ਉਗਰੈ ਗੋ ਪਾਜ, ਉਦੋਂ ਪਤਾ ਲੱਗੇਗਾ ਫਿਰ ਉਧਰ ਰਤਾ ਭਰ ਵੀ ਤੇਰੇ ਲਈ ਮੁਹੱਬਤ ਨਹੀਂ ਰਹਿਣੀ ਕਿਸੇ ਦੀ। ਫਿਰ ਤੇਰੇ ਪ੍ਰਤੀ ਅਵਸਥਾ ਉਹ ਬਣ ਜਾਏਗੀ ਕਿ ਇਹ ਤਾਂ ਦੰਭੀ, ਇਹ ਤਾਂ ਪਖੰਡੀ ਹੈ। ਪਰ ਗੁਰੂ ਦੇ ਦਰ ਦੇ ਨਾਲ ਜੁੜਿਆ ਹੋਇਆ, ਕਿਉਂਕਿ ਔਗਣ ਹਾਰਾ ਮਾਣ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣ ਹਰ। ਚਲਦਿਆਂ ਹੋਇਆਂ ਗੁਨਾਹ ਵੀ ਹੁੰਦੇ ਨੇ, ਅਪਰਾਧ ਵੀ ਅਪਰਾਧ ਵੀ ਹੁੰਦੇ ਨੇ, ਪਰ ਦਿਲੋਂ ਨਾ ਕਰ। ਬੇਸਮਝੀ ਦੇ ਵਿੱਚ ਹੁੰਦੇ ਆਏ ਨੇ ਅਤੇ ਹੋ ਜਾਂਦੇ ਨੇ। ਪੂਰਾ ਇੱਥੇ ਕੋਈ ਨਹੀਂ ਹੈ, ਗਲਤੀ ਹੋਈ, ਗੁਸਤਾਖੀ ਹੋਈ, ਸਤਿਗੁਰੂ ਕਹਿੰਦੇ ਨੇ ਭਾਈ ਪਰ ਗੁਰੂ ਦੇ ਕੋਲ ਜਾ ਕੇ ਪ੍ਰਵਾਨ ਹੋ ਜਾ। ਸਤਿਗੁਰੂ ਇਹ ਇੱਦਾਂ ਹੋ ਗਿਆ, ਹੋਣਾ ਨਹੀਂ ਚਾਹੀਦਾ ਸੀ, ਮੱਤ ਛੋਟੀ ਸੀ ਜਾਂ ਬੇਸਮਝੀ ਦੇ ਵਿੱਚ ਹੋ ਗਿਆ, ਅੱਗੇ ਤੋਂ ਇੱਦਾਂ ਨਾ ਹੋਵੇ, ਸਾਨੂੰ ਤਾਰ ਲਓ। ਤਾਂ ਇੱਦਾਂ ਫਿਰ ਸਤਿਗੁਰੂ ਰਹਿਮਤ ਕਰਦੇ ਨੇ, ਆਪਣੇ ਪਿਆਰੇ ਨੂੰ ਤਾਰਦੇ ਨੇ। ਤਾਂ ਇਹੀ ਸਤਿਗੁਰੂ ਸਾਨੂੰ ਗੁਣ ਦਿੰਦੇ ਨੇ, ਇਹੀ ਰਸਤਾ ਦੱਸਦੇ ਨੇ। ਤਾਂ ਫਿਰ ਦੁਨੀਆ ਦੇ ਵਿੱਚ ਸਤਿਗੁਰੂ ਕਹਿੰਦੇ ਜਿਹੜੇ ਰੱਬ ਤੋਂ ਵਾਂਝੇ ਨੇ ਤਾਂ ਹੀ ਹੋਸ਼ੇ ਨੇ ਨਾ। ਵੇਖਣ ਨੂੰ ਤਾਂ ਬੜਾ ਲੱਗਦਾ ਕਿ ਬੜਾ ਧਰਮੀ ਹੈ, ਬੜਾ ਨਾਮ ਦਾ ਰਸੀਆ ਹੋਣਾ ਜਾਂ ਬੜਾ ਮਿੱਠਾ ਬੋਲਦਾ, ਬਾਅਦ ਦੇ ਵਿੱਚ ਰਾਹ ਪਿਆਂ, ਸਿਆਣੇ ਕਹਿੰਦੇ ਨੇ ਰਾਹ ਪਿਆਂ ਜਾਂ ਵਾਹ ਪਿਆਂ ਪਤਾ ਲੱਗਦਾ। ਹੁਣ ਰੱਬ ਦੇ ਪਿਆਰੇ ਦਾ ਭਾਵੇਂ ਤੁਸੀਂ ਰਾਹ ਪੈ ਜਾਓ ਭਾਵੇਂ ਰਾਹ ਵਾਹ ਪੈ ਜਾਓ, ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਬ੍ਰਹਮ ਗਿਆਨੀ ਕੀ ਗਤ, ਬ੍ਰਹਮ ਗਿਆਨੀ ਕੀ ਉਹਨਾਂ ਦੀ ਅਵਸਥਾ ਹੈ, ਕੋਈ ਨਹੀਂ ਜਾਣ ਸਕਦਾ ਗੁਰੂ ਤੋਂ ਬਿਨਾਂ। ਤਾਂ ਉਹ ਅਵਸਥਾ ਸਾਡੀ ਬਣਾਉਂਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੁਹਾਡੀ ਬਣ ਸਕਦੀ ਹੈ ਜੇ ਤੁਸੀਂ ਗੁਰੂ ਦੇ ਬਣੋਗੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।